ਅੱਜ ਬਾਬਾ ਬਕਾਲਾ ਸਾਹਿਬ ਵਿਖੇ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੇ ਬਰਸੀ ਸਮਾਗਮਾਂ ਦੇ ਸਬੰਧ ਵਿੱਚ ਜੋ ਨੇੜੇ ਸੜਕ ਟੁੱਟੀ ਸੀ, ਉਸ ਨੂੰ ਰਿਪੇਅਰ ਕਰਨ ਦਾ ਕਾਰਜ ਜਿਹੜਾ ਹੈ ਉਹ ਪੱਡਿਆਣਾ ਅਤੇ ਬਾਬਾ ਬਕਾਲਾ ਸਾਹਿਬ ਦੇ ਸਾਂਝੇ ਉਪਰਾਲੇ ਦੇ ਨਾਲ ਬਹੁਤ ਚੜ੍ਹਦੀ ਕਲਾ ਨਾਲ ਹੋ ਰਿਹਾ, ਜਿਸ ਵਿੱਚ ਗੁਰਜੰਟ ਸਿੰਘ ਮੁਖੀ ਧੀਆਂ ਦੇ ਰਖਵਾਲੇ ਪੱਡਿਆਣਾ, ਕੁਲਵੰਤ ਸਿੰਘ ਰੰਧਾਵਾ ਜੀ ਐਮ ਸੀ, ਕਰਮ ਸਿੰਘ ਜੀ ਐਮ ਸੀ, ਸੁਖਚੈਨ ਸਿੰਘ ਜੀ ਐਮ ਸੀ ਸਾਹਿਬ ਜਿਹੜੇ ਵਿਸ਼ੇਸ਼ ਤੌਰ 'ਤੇ ਪਹੁੰਚੇ, ਅਜੀਤ ਸਿੰਘ ਜੀ ਸਾਬਕਾ ਮੈਂਬਰ ਪੰਚਾਇਤ, ਬਲਜੀਤ ਸਿੰਘ ਜੀ ਅਤੇ ਹੋਰ ਵੀਰ ਦਲਬੀਰ ਸਿੰਘ ਜੀ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਜਿਹੜਾ ਹੈ ਇਹ ਸਾਰਾ ਕਾਰਜ ਜਿਹੜਾ ਉਹਨਾਂ ਨੇ ਕਰਵਾਇਆ ਹੈ। ਪੱਡਿਆਣੇ ਤੋਂ ਟਰਾਲੀਆਂ, ਟਰੈਕਟਰ ਕੁਲਵੰਤ ਸਿੰਘ ਜੀ ਪੱਡਿਆਣਾ ਅਤੇ ਹੋਰ ਵੀਰਾਂ ਦੁਆਰਾ ਲੈ ਕੇ ਜੋ ਬਹੁਤ ਹੀ ਚੜ੍ਹਦੀ ਕਲਾ ਨਾਲ ਜਿਹੜੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਉਹ ਨਾ ਆਵੇ। ਸ਼੍ਰੋਮਣੀ ਕਮੇਟੀ ਵੱਲੋਂ ਪ੍ਰਸ਼ਾਦੇ ਅਤੇ ਹੋਰ ਲੰਗਰ ਪ੍ਰਬੰਧ ਜਿਹੜੇ ਕੀਤੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।